ਇਸ ਵਕਤ Amanjot Kaur ਦੇ ਫਾਦਰ, ਜਿਹੜੇ ਫਾਦਰ ਸਾਹਿਬ ਦੇ ਫਾਦਰ ਸਾਹਿਬ ਯਾਨੀ ਕਿ ਦਾਦਾ ਜੀ ਮੇਰੇ ਨਾਲ ਹੀ ਗੱਲਬਾਤ ਉਹਨਾਂ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ, ਪੋਤੀ ਵਰਲਡ ਕੱਪ ਜਿੱਤ ਕੇ ਲਿਆਈ ਹੈ।
ਹੈਂ, ਬਹੁਤ ਖੁਸ਼ੀ ਹੈ ਜੀ ਗੱਲ ਦਾ ਜੀ, ਬਹੁਤ ਖੁਸ਼ੀ ਹੈ ਮੈਨੂੰ।
ਪੰਜਾਬ 'ਚ ਨਾ ਇੱਕ ਗੱਲ ਕਹਿੰਦੇ, ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ, ਤੇ ਅੱਜ ਵਿਆਜ ਨੇ ਮੁੱਲ ਮੋੜਤਾ ਹੈਗਾ।
ਬਿਲਕੁਲ ਠੀਕ ਹੈ ਜੀ।
ਕਦੇ ਛੋਟੇ ਹੁੰਦੇ ਕ੍ਰਿਕਟ ਖੇਡਦੇ ਦੇਖਦੇ ਹੋਵੋਗੇ, ਲੱਗਦਾ ਸੀ ਕਿ ਧੀ ਇੱਥੋਂ ਤੱਕ ਪਹੁੰਚ ਜਾਏਗੀ, ਪੋਤੀ ਮੇਰੀ ਇੱਥੋਂ ਤੱਕ ਪਹੁੰਚ ਜਾਏਗੀ? ਕਿਉਂਕਿ ਆਮ ਤੌਰ ਤੇ ਨਾ ਪਹਿਲਾਂ ਪਿੰਡਾਂ 'ਚ ਕੋਈ ਕ੍ਰਿਕਟ ਖੇਡਦਾ ਸੀ, ਚੀਜ਼ਾਂ ਤੋੜਦਾ ਹੁੰਦਾ ਸੀ, ਕਹਿੰਦੇ ਸੀ ਨਾ ਖੇਡ ਭਰਾ, ਇਹਨੂੰ ਕਿਉਂ ਤੋੜ ਰਿਹਾ ਹੈਗਾ।
ਬਹੁਤ ਛੇ ਬਹੁਤ ਬਹੁਤ ਤੋੜ ਰਹੇ ਨੇ, ਬਹੁਤ ਜ਼ਿਆਦਾ। ਸਾਰੇ ਮਰਦੇ ਆ, ਗੁੱਸੇ ਹੁੰਦੇ ਨੇ ਕਿ ਇਹਨੂੰ ਹਟਾਓ ਹਟਾਓ, ਇਹ ਵੀ ਕਹਿੰਦੇ ਨਹੀਂ ਖੇਡੇਗੀ ਆ।
ਅੱਜ ਅੱਖ 'ਚ ਹੰਝੂ ਆ ਰਿਹਾ ਤੁਹਾਡੇ, ਕੀ ਚੱਕਰ ਹੈ? ਮੈਂ ਕਿਹਾ ਅੱਖ 'ਚ ਹੰਝੂ ਆ ਗਿਆ ਅੱਜ। ਹੌਸਲਾ ਰੱਖੋ, ਵਧੀਆ, ਅੱਜ ਤਾਂ ਖੁਸ਼ੀ ਦਾ ਦਿਨ ਆ ਤੁਹਾਡੇ ਲਈ।
ਉਹ
ਕਿਵੇਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਸੀ ਧੀਆਂ ਨਾ ਜੰਮੋ, ਜਿਹੜੇ ਕਹਿੰਦੇ ਸੀਗੇ ਕੁੜੀ ਜੰਮ ਪਈ ਤੁਹਾਡੇ ਤਾਂ? ਮੈਨੂੰ ਲੱਗਦਾ ਸੁਨੇਹਾ ਲੋਕਾਂ ਨੂੰ ਮਿਲ ਗਿਆ ਹੋਏਗਾ ਇਸ ਚੀਜ਼ ਦੇ ਨਾਲ, ਹਨਾ? ਜੈਕਾਰਾ ਲਾ ਦਿਓ ਬਾਪੂ ਇੱਕ ਵਾਰੀ ਹੌਸਲੇ 'ਚ।
ਸਤਿ ਸ੍ਰੀ ਅਕਾਲ।
ਤਾਂ ਅੱਜ ਅੱਜ ਖੁਸ਼ੀ ਦੇ ਹੰਝੂ ਸੀ ਅੱਖਾਂ 'ਚ, ਹਨਾ? ਕਦੇ ਧੀ ਜੰਮੀ ਹੋਏਗੀ, ਲੋਕਾਂ ਨੇ ਆ ਕੇ ਕਿਹਾ ਉਹ ਯਾਰ ਕੁੜੀ ਜੰਮ ਪਈ, ਕੁੜੀ ਜੰਮ ਪਈ। ਅੱਜ ਉਹੀ ਲੋਕ ਕਹਿੰਦੇ ਹੋਣਗੇ ਤੁਹਾਡੀ ਕੁੜੀ ਵਰਲਡ ਕੱਪ ਜਿੱਤ ਲਈ, ਤੁਹਾਨੂੰ ਮੁਬਾਰਕਾਂ।
ਹਾਂ, ਬਹੁਤ ਕਹਿੰਦੇ ਆ, ਮੁਬਾਰਕਾਂ ਦਿੰਦੇ ਆ।
ਤਾਂ ਇਹ ਜਿਹੜੀ ਇੱਕ ਖੁਸ਼ੀ ਦੇ ਪਲ ਨੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋਗੇ ਕਿ ਅੱਖਾਂ ਦੇ ਵਿੱਚ ਹੰਝੂ ਨੇ Amanjot Kaur ਦੇ ਦਾਦਾ ਜੀ ਨੇ, ਤਾਂ ਚਿਹਰੇ ਦੇ ਉੱਪਰ ਜਿਹੜੀ ਖੁਸ਼ੀ ਹੈ ਉਹ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਔਰ ਉਹ ਖੁਸ਼ੀ ਹੈ ਜਿਹੜੀ ਹੰਝੂ ਬਣ ਕੇ ਕਿਵੇਂ ਡੁੱਲ ਰਹੀ ਹੈਗੀ ਇਹ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੈ।